ਭਰਜਾਈ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ। ਇਹ ਬੇਬੇ ਨੂੰ ਪਤਾ, ਮੈਂ ਛੁਪਿਆ ਹੋਇਆ ਰੁਸਮਤ ਹਾਂ। ਬੇਬੇ ਨੇ ਸਹੀ ਕਿਹਾ।
ਹੋਰ ਸਾਰੇ ਪਿੰਡ ਨੂੰ ਪਤਾ ਵੀ ਤੂੰ ਕਿੱਡੀ ਕੁ ਵੱਡੀ ਹਸਤੀ ਆ, ਸਾਨੂੰ ਵੀ ਪਤਾ।
ਹਲੇ
ਕੰਮ ਦਾ ਡੱਕਾ ਤੋੜ ਲਿਆ ਕਰ, ਇਹ ਬਾਅਦ ਤੇਰੇ ਬੰਨ ਨਹੀਂ ਵੱਧਦੇ ਹੈਗੇ ਇੱਥੇ।
ਹਲੇ ਤੈਨੂੰ ਪਤਾ ਨਹੀਂ, ਹਲੇ ਤੈਨੂੰ ਪਤਾ ਨਹੀਂ, ਜਿਹੜੇ ਬੰਦੇ ਨੂੰ ਸੂਰਜ ਆ ਕੇ ਆਪ ਉਠਾਵੇ ਨਾ, ਬਹੁਤ ਵੱਡੀ ਸ਼ੈ ਹੁੰਦੀ ਆ ਉਹ, ਬਹੁਤ ਵੱਡੀ ਸ਼ੈ। ਤੂੰ ਨਾ ਮੇਰੀ ਗੱਲ ਯਾਦ ਰੱਖੀਂ, ਤੇਰੇ ਵਾਲੀ ਭੈਣ ਮਿੰਨਤਾਂ ਕਰੂਗੀ ਵੀ ਜੰਟੇ ਦਾ ਰਿਸ਼ਤਾ ਲਿਆ ਦੇ, ਜੰਟੇ ਦਾ।
ਹੋਰ ਕੁਛ ਵੇ, ਮੇਰੀ ਭੈਣ ਤੇਰੇ ਜੋਗੀ ਬਸ ਤੇਰੇ ਮਗਰ ਹੀ ਹੈ ਉਹ।
ਸਹੀ ਗੱਲ।
ਐਡੇ ਸੋਹਣੇ ਸੋਹਣੇ ਰਿਸ਼ਤੇ ਆਉਂਦੇ ਬੇਬੇ ਉਹਨੂੰ।
ਉਸਤਾਦ, ਕੱਪੜੇ ਕੁੱਪੜੇ ਵੀ ਤਿਆਰ ਆ ਗਏ ਯਾਰ ਤੇਰੇ ਵਾਸਤੇ।
ਮੈਂ ਤਾਂ ਇਹ ਗੱਲ ਦੀ ਹੈਰਾਨੀ ਮੰਨਦਾ, ਤੈਨੂੰ ਇੰਨਾ ਸਸਤਾ ਸਮਾਨ ਮਿਲ ਕਿਵੇਂ ਗਿਆ?
ਉਹ ਇੱਕ ਨਾ ਆਪਣਾ ਯਾਰ ਦੋਸਤ ਮੁੰਡਾ ਕਲਾਕਾਰ ਆ ਊਂ ਤਾਂ ਉਹ ਮਿਸਤਰੀ ਆ, ਉਹ ਤੋਂ ਆਪਾਂ ਨੂੰ 500 ਰੁਪਏ 'ਚ ਹੀ ਸਮਾਨ ਮਿਲ ਗਿਆ। ਉਹ ਬਿਮਾਰ ਹੋ ਰਿਹਾ ਗਾ।
ਚਣਾਈ ਦਾ ਕੰਮ ਕਰਦਾ ਉਹ ਤਾਂ ਨਹੀਂ?
ਕੌਣ?
ਉਹ ਮਿਸਤਰੀ ਜਿਹੜਾ ਚਣਾਈ ਦਾ ਕੰਮ ਕਰਦਾ।
ਹਾਂ, ਉਹੀ ਆ, ਉਸੇ ਤੋਂ ਲਿਆਂਦੇ ਆ।
ਉਹ ਮੈਂ ਜਾਣਦਾ, ਜਾਣਦਾ। ਤੇ ਕੀ ਕਹਿੰਦੇ ਹੁੰਦੇ, ਉਹ ਫਿਰ ਕਲਾਕਾਰੀ ਕਾਹਤੋਂ ਵੀ ਛੱਡ ਗਿਆ?
ਕਲਾਕਾਰੀ ਤਾਂ ਉਹ ਐ ਛੱਡ ਗਿਆ ਨਾ, ਉਹ ਬਿਮਾਰ ਹੋ ਰਿਹਾ ਹੈਗਾ, ਤਾਂ ਕਰਕੇ ਉਹ ਕਲਾਕਾਰੀ ਛੱਡ ਗਿਆ। ਆਪਾਂ ਨੂੰ ਕਹਿੰਦਾ ਵੀ ਮੈਂ ਬਿਮਾਰ ਬਾਹਲਾ ਰਹਿਣਾ, ਤਾਂ ਕਰਕੇ ਉਹ ਕਲਾਕਾਰੀ ਛੱਡ ਗਿਆ।
ਚੱਲ ਆਹ ਤਾਂ ਵਧੀਆ ਕੀਤਾ ਤੂੰ ਤਾਂ, ਬੜਾ ਘੈਂਟ ਸੌਦਾ ਮਾਰ
500 ਰੁਪਏ ਦੇ ਵਿੱਚ ਆਪਾਂ ਨੂੰ ਉਸਤਾਦ ਵਧੀਆ ਕੱਪੜੇ ਮਿਲ ਗਏ, ਵਧੀਆ।
ਤੂੰਬੀ ਟਾਂਬੀ ਸਾਰਾ ਕੁਝ?
ਸਾਰਾ ਕੁਝ ਹੀ ਆਪਣੇ ਕੋਲ।
ਬਸ ਆਹ ਤਾਂ ਬੜਾ ਘੈਂਟ ਖੁਸ਼ੀ ਦੀ ਗੱਲ ਦੱਸੀ ਆ। ਮੇਰੀ ਗੱਲ ਸੁਣ, ਜੇ ਆਪਾਂ ਇਹਨਾਂ ਨੂੰ ਸਰਪ੍ਰਾਈਜ਼ ਨਾ ਦੇ ਦਈਏ ਘਰੇ ਆ ਕੇ?
ਹਾਂ, ਦੇ ਦਾਂਗੇ ਸਰਪ੍ਰਾਈਜ਼ ਪੱਕਾ।
ਕੱਪੜੇ ਪਾ ਕੇ ਉਵੇਂ ਫਨਕਾਰ ਬਣ ਕੇ
ਹਾਂ, ਉਵੇਂ ਬਣ ਕੇ ਜਾਵਾਂਗੇ, ਫੇਰ ਆਪਣੇ ਵੰਨੀ ਦੇਖਣਗੇ ਸਾਰੇ।
ਭਰਜਾਈ ਐਂ ਦੇਖੂਗੀ ਵੀ
ਖੜ ਖੜ ਕੇ ਵੀ ਆਹ ਕੌਣ ਆਉਂਦਾ ਹੈਗਾ।
ਵੀ ਰੁਸਮਤ ਨਿਕਲਿਆ ਅੰਦਰੋਂ, ਚੱਲ ਆ ਚੱਲੀਏ ਫਿਰ।
ਹਾਂ, ਰੁਸਮਤ ਨਿਕਲ।
ਓਏ ਖੜੀਂ ਓਏ, ਸਾਡੇ ਵਾਲਾ ਆਉਂਦਾ।
ਕੀ ਕਹਿੰਦਾ ਇਹ, ਕਿੱਧਰੋਂ
ਬੋਲ ਨਾ ਦੇ।
ਤੁਸੀਂ ਕਿੱਧਰ?
ਕੀ ਹਾਲ ਆ ਬਾਈ?
ਉਹ ਬਾਈ ਤਾਂ ਠੀਕ ਆ, ਕੋਈ ਕੰਮ ਧੰਦਾ ਕਰ ਲੈਂਦੇ ਕਰਾਂ ਨੂੰ ਵੀ।
ਓਏ ਕੋਈ ਗੱਲ ਨਹੀਂ ਬਾਈ ਯਾਰ, ਅਸੀਂ ਨਾ ਤੈਨੂੰ ਦੱਸਾਂਗੇ, ਇਹਦੀ ਨਾ ਕਲਾ ਨੂੰ ਹੁਣ ਪਰਖਿਆ ਗਾ।
ਕੰਮ ਜਾ ਕੇ ਆਉਂਦੇ ਸੀ ਕੰਮ।
ਓ ਯਾਰ, ਸਾਰੇ ਝੋਨੇ ਨੂੰ ਹਲਦੀ ਰੋਗ ਪੈ ਗਿਆ, ਤੈਨੂੰ ਕਾਲਾ ਆ ਕਾਲਾ ਕਰੀ ਜਾਨਾ ਤੂੰ, ਕੰਮ ਕਰ ਲਿਆ ਕਰ ਕੋਈ।
ਉਹ ਛੋਟੇ ਭਾਈ, ਤੈਨੂੰ ਮੇਰੀ ਗੱਲ ਸੁਣ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ।
ਉਹ ਮੈਨੂੰ ਪਤਾ ਤੇਰਾ ਮਲੰਗ ਦਾ, ਨਾਲੇ ਇਹਦਾ ਪਤਾ ਮੈਨੂੰ ਯਾਰ।
ਉਹ ਕੋਈ ਨਾ ਵੱਡੇ ਭਾਈ, ਇਹਨੂੰ ਨਾ, ਇਹਦੀ ਕਲਾਕਾਰੀ ਦਾ ਨਾ ਪਰਖ ਹੋ ਗਈ ਹੁਣ, ਇਹ ਵੱਡਾ ਕਲਾਕਾਰ ਬਣ ਜੂਗਾ, ਫੇਰ ਅਸੀਂ ਜੀ ਵੈਗਨ ਗੱਡੀ ਲਿਆਵਾਂਗੇ।
ਪਤਾ ਹੀ ਆ ਤੁਹਾਡਾ ਮੈਨੂੰ।
ਇਹਨੂੰ ਕੀ ਪਤਾ?
ਹੁਣ ਕਿੱਧਰ ਜਾਂਦੇ ਹੋ?
ਓਏ ਅਸੀਂ ਬਈ ਆ ਜਾਂਗੇ ਅੱਧੇ
ਆਉਣੇ ਆ ਬਸ ਅਸੀਂ ਅੱਧੇ ਪੌਣੇ ਘੰਟੇ ਤੱਕ ਆਉਣੇ ਆ। ਤੂੰ, ਮੈਂ ਕਹਿੰਦਾ ਤੇਰੀਆਂ ਅੱਖਾਂ ਰਹਿ ਜਾਣਗੀਆਂ ਵੀ ਅਸੀਂ।
ਉਹ ਤੂੰ ਇਹੋ ਜਿਹਾ ਬਣੇਗਾ ਲਾਭ ਹੀਰਾ ਯਾਰ, ਨਾਲੇ ਕਿਤੇ ਆਹ ਕੁੱਟ ਖਾਊ ਮੈਥੋਂ, ਨਾਲੇ ਕਿਤੇ ਖਾਏਗਾ ਤੂੰ।
ਚੱਲ ਐਂ ਕਰ, ਤੂੰ ਨਾ, ਸਾਨੂੰ ਕੰਮ ਹੋ ਗਿਆ, ਜੇ ਤੂੰ ਵਿਹਲਾ ਗਾ ਤਾਂ ਆਟੇ ਵਾਲਾ ਗੱਟਾ ਧਰਿਆ ਜਾ, ਭੱਜ।
ਭਰਜਾਈ ਮੇਰੇ ਤੂੰ ਧਰ ਕੇ ਨਹੀਂ ਆਇਆ ਹਜੇ ਮਾਂ ਦਾ ਪੁੱਤਾ, ਤੂੰ ਜਮੀ
ਉਹ ਕੋਈ ਗੱਲ ਨਹੀਂ ਬਾਈ ਯਾਰ, ਸਾਨੂੰ ਕੰਮ ਪੈ ਗਿਆ ਸੀ।
ਉਹ ਕੰਮ ਲੈ ਜਾਂਦੇ ਹੁਣ ਚੱਕ ਕੇ।
ਪੈ ਗਿਆ ਕੋਈ ਗੱਲ ਨਹੀਂ।
ਰੰਗ ਕਾਲਾ ਹੁੰਦਾ ਤੇਰਾ ਓਏ।
ਓਏ ਰੰਗ ਕਾਲਾ ਤਾਂ ਕੋਈ ਨਹੀਂ।
ਚੱਲ ਤੂੰ ਜਾ, ਹੁਣ ਬੋਲ ਨਾ ਮਾਰ, ਤੂੰ ਘਰੇ ਜਾ।
ਜਾ ਯਾਰ।
ਆ ਚੱਲੀਏ ਯਾਰ ਆਪਾਂ ਹੋਰ।
ਹੋਰ ਇਹ ਤਾਂ ਰੌਲਾ।
ਮੈਂ ਕਹਿੰਦਾ ਯਾਰ ਆਹ ਤਾਂ ਬਾਹਲਾ ਵਧੀਆ ਬਣ ਗਿਆ ਕੰਮ।
ਹੋਰ ਵਧੀਆ ਕੰਮ ਹੋ ਗਿਆ ਆਪਣਾ।
ਪਹਿਲਾਂ ਮੈਨੂੰ ਐਂ ਦੱਸ, ਮੈਂ ਡਾਕੂ ਜਿਹਾ ਤਾਂ ਨਹੀਂ ਲੱਗਦਾ?
ਨਾ ਨਾ, ਤੂੰ ਸਹੀ ਲੱਗਦਾ, ਕੈਂਠਾ ਤੇਰਾ ਸਹੀ ਕਰ ਦਿੰਦਾ ਮੈਂ, ਸਹੀ ਲੱਗਦਾ, ਜਮਾ ਸੋਹਣਾ ਲੱਗਦਾ ਤੂੰ।
ਸੋਹਣਾ ਲੱਗਦਾ?
ਹਾਂ।
ਮੇਰੀ ਗੱਲ ਸੁਣ, ਆਪਾਂ ਘਰੇ ਜਾਣ ਤੋਂ ਪਹਿਲਾਂ ਰਿਹਰਸਲ ਵੀ ਕਰਨੀ ਆ।
ਹਾਂ, ਕੋਈ ਗੱਲ ਨਹੀਂ, ਆਪਾਂ ਰਿਹਰਸਲ ਕਰ ਲਾਂਗੇ, ਕਿਤੇ ਆਪਾਂ ਘਰੇ ਆਪਣੇ ਤੋਂ ਗੀਤ ਸੁਣਨ ਲੱਗ ਜਾਣ ਫਿਰ ਕੀ ਗਾਵਾਂਗੇ?
ਉਹੀ ਤਾਂ ਗੱਲ ਆ। ਇੱਕ ਗੱਲ ਹੋਰ, ਮੇਰੀ ਗੱਲ ਸੁਣਾ ਦੇ ਜੀ।
ਹਾਂ, ਜਮਾ ਸਹੀ ਵੱਜਦੀ ਆ, ਜਮਾ ਸਹੀ ਵੱਜਦੀ ਆ।
ਸਹੀ ਬਾਈ ਦੀ ਨਾ? ਮੇਰੀ ਗੱਲ ਹੁਣ, ਇਦੂ ਬਾਅਦ ਆਪਾਂ ਰੱਬ ਸੁੱਖ ਰੱਖੇ, ਆਪਾਂ ਇੰਨੇ ਖਾੜੇ ਲਾਉਣੇ ਆ ਨਾ, ਉਹ ਗੱਡੀ ਲਿਆਉਣੀ ਆ, ਉਹ ਜੀ ਵੈਗਨ।
ਖਾਲੇ ਲਾਵਾਂਗੇ ਆਪਾਂ ਉਦੋਂ। ਹਾਂ, ਉਹ ਗੱਡੀ ਲਿਆਵਾਂਗੇ ਪੱਕਾ, ਫੇਰ ਉਹ ਤੇ ਘੁੰਮਿਆ ਕਰਾਂਗੇ, ਫੇਰ ਆਪਣੀ ਹੋਊਗੀ ਚੜਾਈ।
ਹਾਂ ਪੱਕਾ। ਚੜਾਈ ਤਾਂ ਮੰਨ ਲਾ ਹੋਊਗੀ। ਨਾਲੇ ਆਹ ਮੇਰੀ ਭਰਜਾਈ ਚਰਨੋਂ ਅੱਜ ਮੇਰੀ ਤੜਕੇ ਬੇਇੱਜ਼ਤੀ ਕੀਤੀ ਉਹਨੇ, ਕਹਿੰਦੀ ਤੂੰ ਲੇਟ ਉੱਠਦਾ, ਲੇਟ ਉੱਠਦਾ।
ਹਾਂ, ਅੱਛਾ, ਕੋਈ ਗੱਲ ਨਹੀਂ, ਉਹਨੂੰ ਵੀ ਤੇਰੀ ਕਲਾਕਾਰੀ ਦਿਖਾਵਾਂਗੇ।
ਹੁਣ ਦੇਖੀ ਚੱਲੀ, ਉਹਦੀ ਭੈਣ ਆ ਯਾਰ ਇੱਕ, ਉਹ ਰਿਸ਼ਤਾ ਮੈਨੂੰ ਕਰਦੇ ਨਹੀਂ ਹੈਗੇ, ਮੈਨੂੰ ਕਹਿੰਦੇ ਤੇਰੀ ਉਮਰ ਬਾਹਲੀ ਵੱਡੀ ਆ, ਤੇ ਮੈਂ ਤੈਨੂੰ ਪਤਾ ਆਪਾਂ ਪਸੰਦ ਕਰਦੇ ਉਹਨੂੰ।
ਹਾਂ ਹਾਂ, ਕੋਈ ਗੱਲ ਨਹੀਂ ਉਹ।
ਮੈਂ ਕਿਹਾ ਉਹ ਮਗਰ ਮਗਰ ਆਊ ਤਾਂ ਜਦੋਂ ਲਾਏ ਨਾ ਦੋ ਰੋਮਾਂਟਿਕ ਗਾਣੇ
ਹਾਂ, ਤਾਂ ਆਪੀ ਆਊ ਤਾਂ। ਹਾਂ, ਗਾਣੇ, ਹਾਂ, ਜਦੋਂ ਦੇਖਿਆ ਤੈਨੂੰ ਟੀਵੀ ਤੇ ਗਾਉਂਦੇ ਨੂੰ।
ਆਰ ਰੇਤ ਮੰਗੂ ਹੈ।
ਹਾਂ,
ਚੱਲ ਆਪਾਂ ਐਂ ਕਰਦੇ ਆਂ, ਕੇਲਿਆਂ ਥੱਲੇ ਜਾ ਕੇ ਰਿਹਰਸਲ ਕਰਦੇ ਆਂ। ਚੱਲ ਆ ਜਾ।
ਚੱਲ ਚੱਲ ਚੱਲੀਏ।
ਉਹ ਮਿੱਤਰਾਂ ਦਾ ਨਾਂ ਚੱਲਦਾ।